ਭਾਈ ਜੀ, ਸ਼ਹਿਰ ਦੀ ਹਵਾ ਕੀ ਕਹਿੰਦੀ ਹੈ ਜੀ?
ਸ਼ਹਿਰ ਦੀ ਹਵਾ ਤਾਂ ਬਾਈ ਇਹ ਕਹਿੰਦੀ ਆ, ਬਾਈ ਮਨਦੀਪ ਸਿੰਘ ਨੂੰ ਲੈ ਕੇ ਆਓ, ਪੰਥ ਤੇ ਪੰਜਾਬ ਬਚਾਓ।
ਪੀਬੀ 32 ਵਾਲੇ ਹੁਣ ਇੱਧਰ ਆਏ ਹੋਏ ਪੀਬੀ 46 ਚ ਜੀ।
<laughs> ਬਿਲਕੁਲ ਜੀ, ਪੀਬੀ 32 ਵਾਲੇ ਪੀਬੀ 46 ਚ ਆਏ ਹੋਏ ਆ। ਪੀਬੀ 32, ਪੀਬੀ 46, ਇਹ ਬਹੁਤ ਛੋਟੀ ਗੱਲ ਆ। ਅਸੀਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਸਮੂਹ ਪੰਜਾਬ ਦੇ ਵਿੱਚ ਜਾਵਾਂਗੇ। ਹੁਣ ਮੌਕਾ ਮਿਲਿਆ ਆ ਤਰਨਤਾਰਨ ਸਾਹਿਬ ਵਾਲਿਆਂ ਨੂੰ, 27 ਚ ਮੌਕਾ ਮਿਲੂਗਾ ਪੂਰੇ ਪੰਜਾਬ ਨੂੰ, ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ ਜੀ।
27 ਚ ਮੁੱਖ ਮੰਤਰੀ ਬਣਾਉਣਾ ਜੀ ਉਹਨਾਂ ਨੂੰ?
ਬਾਈ ਜੀ, ਹੁਣ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ। ਹੁਣ ਤਾਂ ਪੰਜਾਬ ਦਾ ਕੱਲਾ ਕੱਲਾ ਬੱਚਾ, ਬਜ਼ੁਰਗ, ਮਾਵਾਂ ਹੁਣ ਤਾਂ ਇਹੀ ਕਹਿ ਰਹੀਆਂ ਵੀ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਹੀ ਵੱਡੀ ਲੀਡ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਜੀ।
ਭਾਈ, ਇੱਕ ਤਾਂ ਬਦਲਾਅ ਵਾਲੇ ਉਹ ਕਹਿੰਦੇ ਅਸੀਂ ਭਾਈ ਬਦਲਾਅ ਕੀਤਾ ਹੈ, 70 75 ਸਾਲਾਂ ਵਾਲੇ ਕੰਮ ਹੀ 2.5 3 ਸਾਲਾਂ 'ਚ ਕੀਤੇ ਆ ਜੀ, ਲੋਕ ਫਿਰ ਉਹਨਾਂ ਨੂੰ ਨਹੀਂ ਮੌਕਾ ਦੇਣਗੇ?
ਉਹ ਬਾਈ ਜੀ, ਸਾਰਿਆਂ ਨੂੰ ਦਿਖਦਾ ਪਿਆ ਹੈ ਕਿ ਉਹਨਾਂ ਨੇ ਕੀ ਬਦਲਾਅ ਕੀਤੇ ਆ ਤੇ ਕੀ ਵਿਕਾਸ ਕੀਤੇ ਆ। ਉਹ ਬਦਲਾਅ ਅਸੀਂ ਪਹਿਲੀ ਵਾਰ ਦੇਖਿਆ ਵੀ ਪੁਰਾਣੀਆਂ ਬਿਲਡਿੰਗਾਂ ਨੂੰ ਲੇਪਾ ਪੂਚੀ ਕਰਕੇ ਉਹਨਾਂ ਦਾ ਉਦਘਾਟਨ। ਜਿਹੜੇ ਟਰਾਂਸਫਾਰਮ ਹੈ ਬਾਈ, ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਬਾਈ ਟਰਾਂਸਫਾਰਮ ਦਾ ਉਦਘਾਟਨ। ਸਕੂਲ ਦੇ ਵਿੱਚ ਤੁਸੀਂ ਟਾਇਲਟਸ ਬਣਾਓ, ਟਾਇਲਟਸ ਦਾ ਉਦਘਾਟਨ। ਮੈਂ ਕਹਿੰਦਾ ਬਾਈ, ਇਹੋ ਜਿਹਾ ਬਦਲਾਅ ਤੇ ਇਹੋ ਜਿਹਾ ਵਿਕਾਸ ਨਾ ਹੀ ਪੰਜਾਬੀ ਕਦੀ ਦੇਖੂਗੇ ਤੇ ਨਾ ਹੀ ਪੰਜਾਬ ਨੇ ਅੱਗੇ ਅੱਗੇ ਕਦੀ ਗਾਂਹ ਦੇਖਣਾ ਵੀਰੇ। ਹਰਮੀਤ ਸੰਧੂ ਦੇ ਟੋਟਲ ਇਹਨਾਂ ਨੇ ਖਿਲਾਫ ਪ੍ਰਚਾਰ ਕੀਤਾ ਸੀਗਾ ਵੀ ਇਹ ਨਸ਼ਾ ਵਿਕਾਉਂਦਾ ਆ, ਨਸ਼ੇ ਦਾ ਸੌਦਾਗਰ ਆ, ਇਹ ਮਜੀਠੀਏ ਦੇ ਨਾਲ ਆ। ਇਹ ਉਹੀ ਗੱਲ ਆ ਵੀ ਜਿੱਦਾਂ ਸਾਰੇ ਕਹਿ ਰਹੇ ਆ ਵੀ ਇਹਨਾਂ ਕੋਲ ਇੱਕ ਕੋਈ ਬਾਹਲਾ ਮਹਿੰਗਾ ਪਾਊਡਰ ਪੂਡਰ ਬਾਈ ਆਇਆ ਵਾ, ਜੇ ਇਸ ਪਾਊਡਰ ਦੇ ਵਿੱਚ ਐ ਚੁੱਭਾ ਲਵਾਉਂਦੇ ਆ, ਚੁੱਭਾ ਜਦੋਂ ਬਾਹਰ ਬੰਦੇ ਨੂੰ ਕੱਢਦੇ ਆ ਤੇ ਐ ਨੂੰ ਚਿੱਟਾ ਨਿਕਲ ਕੇ ਉਹ ਬਾਹਰ ਆ ਜਾਂਦਾ, ਕੋਈ ਦਾਗ ਨਹੀਂ ਉਹਦੇ ਉੱਪਰ ਰਹਿੰਦਾ।
ਕਿੰਨੇ ਕੁ ਮਾਰਜਨ ਦੇ ਨਾਲ ਜਿੱਤ ਹਾਸਲ ਹੋਣ ਦਾ ਤੁਹਾਨੂੰ ਅਨੁਮਾਨ ਹੈ ਜੀ?
ਸਾਨੂੰ ਘੱਟੋ ਘੱਟ ਅਨੁਮਾਨ ਆ ਜੀ 10 ਤੋਂ 15,000 ਵੋਟ ਦੇ ਨਾਲ ਭਾਈ ਮਨਦੀਪ ਸਿੰਘ ਜੀ ਲੀਡ ਇੱਥੋਂ ਕਰ ਰਹੇ ਆ ਜੀ। ਬਾਕੀ ਕੋਈ ਵੀ ਟੱਕਰ ਦੇ ਵਿੱਚ ਨਹੀਂ ਹੈਗਾ ਇਸ ਟਾਈਮ।
ਬਾਕੀ ਪਾਰਟੀਆਂ ਕਹਿੰਦੀਆਂ ਭਾਈ ਸਾਡਾ ਉਮੀਦਵਾਰ ਚੰਗਾ, ਹਰ ਕੋਈ ਹੱਥ ਜੋੜ ਰਿਹਾ ਹੈ ਜੀ, ਲੋਕ ਫਿਰ ਉਹਨਾਂ ਨੂੰ ਕਿਉਂ ਨਹੀਂ ਮੌਕਾ ਦੇਣਗੇ ਜੀ? ਸਵਾਗਤ ਹੈ ਜੀ ਤੁਹਾਡਾ SDTV ਤੇ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਸਿਆਸੀ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ। ਹਰੇਕ ਰਾਜਨੀਤਿਕ ਪਾਰਟੀ ਦੇ ਉਮੀਦਵਾਰ ਤੇ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਵਰਕਰ ਨੇ ਉਹ ਚੋਣ ਪ੍ਰਚਾਰ ਕਰ ਰਹੇ ਨੇ। ਤਾਂ ਆਹ ਬਾਈ ਜੀ ਹੁਣੀ ਆਜ਼ਾਦ ਉਮੀਦਵਾਰ ਨੇ ਜਿਹੜੇ ਭਾਈ ਮਨਦੀਪ ਸਿੰਘ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਹਵਾ ਪੁੱਛਦੇ ਆ ਬਾਈ ਹੋਰਾਂ ਨੂੰ ਕਿ ਸ਼ਹਿਰ ਦੀ ਹਵਾ ਕੀ ਕਹਿੰਦੀ ਹੈ। ਬਾਈ ਜੀ, ਸ਼ਹਿਰ ਦੀ ਹਵਾ ਕੀ ਕਹਿੰਦੀ ਹੈ ਜੀ?
ਸ਼ਹਿਰ ਦੀ ਹਵਾ ਤਾਂ ਬਾਈ ਇਹ ਕਹਿੰਦੀ ਆ ਵੀ ਬਾਈ ਮਨਦੀਪ ਸਿੰਘ ਨੂੰ ਲੈ ਕੇ ਆਓ, ਪੰਥ ਤੇ ਪੰਜਾਬ ਬਚਾਓ। ਬਿਲਕੁਲ ਜੀ, ਸ਼ਹਿਰ ਦੀ ਹਵਾ, ਸ਼ਹਿਰ ਦੇ ਨਾਲ ਨਾਲ ਪਿੰਡਾਂ ਦੀ, ਹਰ ਇੱਕ ਨੌਜਵਾਨ, ਹਰ ਇੱਕ ਮਾਤਾ ਦੀ, ਹਰ ਇੱਕ ਬਜ਼ੁਰਗ ਦੀ, ਹਰ ਇੱਕ ਦੇ ਦਿਲੋਂ ਇਹੀ ਆਵਾਜ਼ ਨਿਕਲਦੀ ਆ ਵੀ ਭਾਈ ਮਨਦੀਪ ਸਿੰਘ ਨੂੰ ਲਿਆਓ, ਪੰਥ ਤੇ ਪੰਜਾਬ ਬਚਾਓ।
ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹੈਗਾ ਜੀ ਪ੍ਰਭਜੋਤ ਸਿੰਘ ਰਾਹੋਂ।
ਅੱਛਾ ਜੀ।
ਜ਼ਿਲ੍ਹਾ ਮੇਰਾ ਨਵਾਂ ਸ਼ਹਿਰ ਹੈ ਜੀ।
ਤੇ ਪੀਬੀ 32 ਵਾਲੇ ਹੁਣ ਇੱਧਰ ਆਏ ਹੋਏ ਪੀਬੀ 46 ਚ ਜੀ।
<laughs> ਬਿਲਕੁਲ ਜੀ, ਪੀਬੀ 32 ਵਾਲੇ ਪੀਬੀ 46 ਚ ਆਏ ਹੋਏ ਆ। ਪੀਬੀ 32, ਪੀਬੀ 46, ਇਹ ਬਹੁਤ ਛੋਟੀ ਗੱਲ ਆ। ਅਸੀਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਸਮੂਹ ਪੰਜਾਬ ਦੇ ਵਿੱਚ ਜਾਵਾਂਗੇ। ਹੁਣ ਮੌਕਾ ਮਿਲਿਆ ਆ ਤਰਨਤਾਰਨ ਸਾਹਿਬ ਵਾਲਿਆਂ ਨੂੰ, 27 ਚ ਮੌਕਾ ਮਿਲੂਗਾ ਪੂਰੇ ਪੰਜਾਬ ਨੂੰ, ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ ਜੀ।
27 ਚ ਮੁੱਖ ਮੰਤਰੀ ਬਣਾਉਣਾ ਜੀ ਉਹਨਾਂ ਨੂੰ?
ਬਾਈ ਜੀ, ਹੁਣ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ। ਹੁਣ ਤਾਂ ਪੰਜਾਬ ਦਾ ਕੱਲਾ ਕੱਲਾ ਬੱਚਾ, ਬਜ਼ੁਰਗ, ਮਾਵਾਂ ਹੁਣ ਤਾਂ ਇਹੀ ਕਹਿ ਰਹੀਆਂ ਵੀ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਹੀ ਵੱਡੀ ਲੀਡ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਜੀ।
ਕਿਉਂ ਜੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਲੋਕ ਬਣਾਉਣਗੇ? ਹੋਰ ਵੀ ਧਿਰਾਂ ਨੇ, ਲੋਕ ਕਹਿੰਦੇ ਵੀ ਭਾਈ ਇੱਕ ਤਾਂ ਬਦਲਾਅ ਵਾਲੇ, ਉਹ ਕਹਿੰਦੇ ਅਸੀਂ ਭਾਈ ਬਦਲਾਅ ਕੀਤਾ ਹੈ, 70-75 ਸਾਲਾਂ ਵਾਲੇ ਕੰਮ ਹੀ 2.5-3 ਸਾਲਾਂ 'ਚ ਕੀਤੇ ਆ ਜੀ, ਲੋਕ ਫਿਰ ਉਹਨਾਂ ਨੂੰ ਨਹੀਂ ਮੌਕਾ ਦੇਣਗੇ?
ਉਹ ਬਾਈ ਜੀ, ਸਾਰਿਆਂ ਨੂੰ ਦਿਖਦਾ ਪਿਆ ਹੈ ਕਿ ਉਹਨਾਂ ਨੇ ਕੀ ਬਦਲਾਅ ਕੀਤੇ ਆ ਤੇ ਕੀ ਵਿਕਾਸ ਕੀਤੇ ਆ। ਪੁਰਾਣੀਆਂ ਬਿਲਡਿੰਗਾਂ ਨੂੰ ਲੇਪਾ ਪੂਚੀ ਕਰਕੇ ਬਾਈ ਜੀ, ਉਹ ਬਦਲਾਅ ਅਸੀਂ ਪਹਿਲੀ ਵਾਰ ਦੇਖਿਆ ਵੀ ਪੁਰਾਣੀਆਂ ਬਿਲਡਿੰਗਾਂ ਨੂੰ ਲੇਪਾ ਪੂਚੀ ਕਰਕੇ ਉਹਨਾਂ ਦਾ ਉਦਘਾਟਨ। ਜਿਹੜੇ ਟਰਾਂਸਫਾਰਮ ਹੈ ਬਾਈ, ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਬਾਈ ਟਰਾਂਸਫਾਰਮ ਦਾ ਉਦਘਾਟਨ। ਸਕੂਲ ਦੇ ਵਿੱਚ ਤੁਸੀਂ ਟਾਇਲਟਸ ਬਣਾਓ, ਟਾਇਲਟਸ ਦਾ ਉਦਘਾਟਨ। ਮੈਂ ਕਹਿੰਦਾ ਬਾਈ, ਇਹੋ ਜਿਹਾ ਬਦਲਾਅ ਤੇ ਇਹੋ ਜਿਹਾ ਵਿਕਾਸ ਨਾ ਹੀ ਪੰਜਾਬੀ ਕਦੀ ਦੇਖੂਗੇ ਤੇ ਨਾ ਹੀ ਪੰਜਾਬ ਨੇ ਅੱਗੇ ਅੱਗੇ ਕਦੀ ਗਾਂਹ ਦੇਖਣਾ ਵੀਰੇ। ਹਾਂਜੀ।
ਇਹ ਮਤਲਬ ਅਨੋਖਾ ਹੀ ਬਦਲਾਅ ਹੈ ਜੀ।
ਅਨੋਖਾ ਬਦਲਾਅ ਵੀਰੇ। ਮੈਂ ਕਹਿੰਦਾ ਵੀ ਤੁਸੀਂ ਮੇਰੀ ਗੱਲ ਛੱਡੋ, ਵਿਊਅਰਸ ਨੇ ਤੁਹਾਨੂੰ ਕਮੈਂਟਸ ਦੇ ਵਿੱਚ ਦੱਸ ਦੇਣਾ ਆ ਕਿ ਇਹੋ ਜਿਹਾ ਬਦਲਾਅ ਉਹਨਾਂ ਨੇ ਵੀ ਨਹੀਂ ਦੇਖਿਆ ਜਿਹੋ ਜਿਹਾ ਇਹ ਦਿਖਾਲਣ ਡਏ ਆ ਪੰਜਾਬ ਨੂੰ। ਤੁਸੀਂ ਆ ਹੁਣ ਦੇਖੋ, ਇੱਥੋਂ ਜਸਟ 100 ਮੀਟਰ ਦੇ ਉੱਪਰ ਆਮ ਆਦਮੀ ਪਾਰਟੀ ਦਾ ਦਫ਼ਤਰ ਆ। ਆਮ ਆਦਮੀ ਦਾ ਪਾਰਟੀ ਦਾ ਦਫ਼ਤਰ ਇਹੋ ਜਿਹਾ ਇਹਨਾਂ ਨੇ ਬਣਾਇਆ ਹੋਇਆ ਵੀ ਜਿੱਦਾਂ ਪੰਜਾਬ ਤੇ ਪਾਕਿਸਤਾਨ ਦਾ ਬਾਰਡਰ ਹੁੰਦਾ ਆ। ਗੱਭੇ ਆਮ ਆਦਮੀ ਪਾਰਟੀ ਦਾ ਆਫਿਸ ਆ, ਇੱਧਰਲੇ ਪਾਸੇ BSF ਲਾਈ ਹੋਈ ਆ, ਇੱਧਰਲੇ ਪਾਸੇ BSF ਲਾਈ ਹੋਈ ਆ ਤੇ ਸਾਹਮਣੇ ਜਿਹੜਾ ਲਕੀਰ ਸਾਹਿਬ ਤੋਂ ਗਲੀ ਆ ਰਹੀ ਆ, ਗੁਰਦੁਆਰਾ ਸਾਹਿਬ ਜਾਂਦੀ ਸੰਗਤ ਨੂੰ ਪਰੇਸ਼ਾਨ ਕਰ ਰਿਹਾ, ਉੱਥੇ BSF ਤੇ ਬੈਰੀਕੇਡ ਲਾਏ ਹੋਏ ਆ। ਜੇ ਨਹੀਂ ਯਕੀਨ ਆਉਂਦਾ, ਸਵੇਰ ਤੁਸੀਂ ਇੱਕ ਵਾਰ ਜਾ ਕੇ ਦੇਖ ਲਿਓ, ਤੁਹਾਨੂੰ ਬੈਰੀਕੇਡ ਤੇ BSF ਮਿਲ ਜੂਗੀ ਬਾਈ। ਇੰਨਾ ਡਰ ਪਿਆ ਹੋਇਆ ਆ। ਭਗਵੰਤ ਮਾਨ ਉਸ ਟਾਈਮ ਕਹਿੰਦਾ ਸੀਗਾ ਵੀ ਜੇ ਡਰ ਲੱਗਦਾ ਤਾਂ ਕੁੱਕੜੀ ਖਾਨੇ ਖੋਲ ਲਓ। ਮੈਂ ਕਹਿੰਦਾ ਇਹਨੂੰ ਕੁੱਕੜੀ ਖਾਨੇ ਵੀ ਖੋਲਣ ਨੂੰ ਨਹੀਂ ਮਿਲਣੇ ਬਾਈ। ਉਸ ਟਾਈਮ ਜਦੋਂ ਤੁਸੀਂ ਸਿਆਸਤ ਤੋਂ ਆਪਣਾ ਪਾਵਰ ਤੋਂ ਬਾਹਰ ਸੀਗੇ, ਪਾਵਰ ਤੋਂ ਬਾਹਰ ਤਾਂ ਤੁਸੀਂ ਬੜੀਆਂ ਗੱਲਾਂ ਕੀਤੀਆਂ ਵੀ ਅਸੀਂ ਐ ਕਰਾਂਗੇ, ਅਸੀਂ VIP culture ਖਤਮ ਕਰਾਂਗੇ, ਅਸੀਂ ਬਿਲਕੁਲ ਆਮ ਘਰਾਂ ਦੇ ਮੁੰਡਿਆਂ ਨੂੰ ਟਿਕਟ ਦੇਵਾਂਗੇ। ਕਿਉਂ ਹੁਣ Tarn Taran ਦੇ ਵਿੱਚ ਆਮ ਆਮ ਘਰਾਂ ਦਾ ਮੁੰਡਾ ਨਹੀਂ ਮਿਲਿਆ? ਕੋਈ ਟੈਕਸੀ ਡਰਾਈਵਰ, ਕੋਈ ਫੋਟੋਗ੍ਰਾਫਰ, ਉਹ ਨਹੀਂ ਮਿਲਿਆ? ਤੇ ਕਿਉਂ ਦੂਜੀ ਪਾਰਟੀਆਂ ਦੇ ਤੁਸੀਂ ਬੰਦੇ ਚੱਕ ਕੇ ਲੈ ਕੇ ਆਉਂਦੇ ਹੋ? ਫਿਰ ਦੂਜੀ ਪਾਰਟੀਆਂ ਬੰਦੇ ਚੱਕ ਕੇ ਲਿਆ ਕੇ ਰੋਡ ਸ਼ੋਅ ਦੇ ਵਿੱਚ ਤੁਸੀਂ ਕਹਿ ਰਹੇ ਹੋ ਜਿਹੜੇ ਦਲ ਬਦਲੂ ਆ, ਦਲ ਬਦਲੂਆਂ ਦਾ ਕੀ ਭਰੋਸਾ? ਤੇ ਉਹ ਬਾਈ ਹਰਮੀਤ ਸਿੰਘ ਸੰਧੂ ਹੱਸੀ ਜਾਂਦਾ ਵਿਚਾਰਾ, ਨਾਲੇ ਮਨ 'ਚ ਸੋਚਦਾ ਹੋਊਗਾ ਵੀ ਕਿਹੋ ਜਿਹੇ ਬੰਦਿਆਂ ਦੇ ਨਾਲ ਮੈਂ ਰਲ ਗਿਆ ਵੀ ਜਿਹੜਾ ਨਾਲ ਖੜਾ ਕਰਕੇ ਬੇਇੱਜ਼ਤੀ ਕਰੀ ਜਾਂਦਾ ਪੂਰੇ ਇਲਾਕੇ ਦੇ ਵਿੱਚ। ਬਿਲਕੁਲ ਜੀ।
ਅੱਛਾ, ਉਹੀ ਹਰਮੀਤ ਸੰਧੂ ਆ ਜੀ ਜਿਨ੍ਹਾਂ ਦੇ ਖਿਲਾਫ ਪ੍ਰਚਾਰ ਕੀਤਾ ਸੀ 2022 ਦੇ ਵਿੱਚ ਇਹਨਾਂ ਨੇ ਜੀ?
ਬਾਈ ਜੀ, ਮੈਂ ਨਾ ਇੱਕ ਇੰਟਰਵਿਊ ਜਸਟ ਇੱਕ ਸੇਵ ਵੀ ਕਰਕੇ ਰੱਖੀ ਹੋਈ ਆ। ਹਰਮੀਤ ਸੰਧੂ ਦੇ ਟੋਟਲ ਇਹਨਾਂ ਨੇ ਖਿਲਾਫ ਪ੍ਰਚਾਰ ਕੀਤਾ ਸੀਗਾ ਵੀ ਇਹ ਨਸ਼ਾ ਵਿਕਾਉਂਦਾ ਆ, ਨਸ਼ੇ ਦਾ ਸੌਦਾਗਰ ਆ, ਇਹ ਮਜੀਠੀਏ ਦੇ ਨਾਲ ਆ, ਹੈਨਾ? ਤੇ ਉਹੀ ਗੱਲ ਆ ਵੀ ਜਿੱਦਾਂ ਸਾਰੇ ਕਹਿ ਰਹੇ ਆ ਵੀ ਇਹਨਾਂ ਕੋਲ ਇੱਕ ਕੋਈ ਬਾਹਲਾ ਮਹਿੰਗਾ ਪਾਊਡਰ ਪੂਡਰ ਬਾਈ ਆਇਆ ਵਾ, ਜੇ ਇਸ ਪਾਊਡਰ ਦੇ ਵਿੱਚ ਐ ਚੁੱਭਾ ਲਵਾਉਂਦੇ ਆ, ਚੁੱਭਾ ਜਦੋਂ ਬਾਹਰ ਬੰਦੇ ਨੂੰ ਕੱਢਦੇ ਆ ਤੇ ਐ ਨੂੰ ਚਿੱਟਾ ਨਿਕਲ ਕੇ ਉਹ ਬਾਹਰ ਆ ਜਾਂਦਾ, ਕੋਈ ਦਾਗ ਨਹੀਂ ਉਹਦੇ ਉੱਪਰ ਰਹਿੰਦਾ। ਪਰ ਬਾਈ ਜੀ, ਤੁਸੀਂ ਇਹ ਸੋਚੋ ਵੀ ਜਿਹੜੇ ਲੋਕ ਆ ਨਾ, ਲੋਕ ਨਹੀਂ ਹੁਣ ਦਲ ਬਦਲੂ ਹੈਗੇ, ਲੋਕ ਤੁਹਾਡੀ ਕੱਲੀ ਕੱਲੀ ਗੱਲ ਨੂੰ ਵਾਚ ਕਰ ਰਹੇ ਆ, ਕੱਲੀ ਕੱਲੀ ਗੱਲ ਨੂੰ ਤੁਹਾਡੀ ਨੂੰ ਸਮਝ ਰਹੇ ਆ ਵੀ ਤੁਸੀਂ ਕੀ ਕਰ ਰਹੇ ਆ ਤੇ ਕੀ ਨਹੀਂ ਕਰ ਰਹੇ। ਇੱਕ ਜਿਹੜਾ ਬਾਈ ਸੀਗਾ ਇਹਨਾਂ ਦਾ ਇੱਥੋਂ, ਉਹ ਸੋਚਦਾ ਸੀ ਕਿ ਸ਼ਾਇਦ ਮੈਂ ਸੋਹਲ ਸਾਹਿਬ ਤੋਂ ਬਾਅਦ ਆਪਣਾ ਉਮੀਦਵਾਰ ਹੋਊਂਗਾ ਇੱਥੋਂ ਤਰਨਤਾਰਨ ਸਾਹਿਬ ਤੋਂ। ਪਹਿਲਾਂ ਉਹਨੇ ਬਿਆਨ ਦੇ ਦਿੱਤਾ ਵੀ ਹਰਮੀਤ ਸੰਧੂ ਐ ਆ, ਟ੍ਰਿਬਿਊਨ ਦੇ ਵਿੱਚ DGP ਦਾ ਬਿਆਨ ਆਇਆ ਵਾ ਵੀ ਉਹ ਬਿਲਕੁਲ ਨਸ਼ੇ ਦਾ ਸੁਦਾਗਰ ਸੀ, ਨਸ਼ੇ ਲੈ ਕੇ ਆਇਆ। ਤੇ ਫਿਰ ਜਦੋਂ ਥੋੜੇ ਦਿਨਾਂ ਬਾਅਦ ਭਗਵੰਤ ਮਾਨ ਨੇ ਜੁਆਇਨ ਕਰਾਤਾ ਤੇ ਫਿਰ ਉਹ ਕਹਿੰਦਾ ਜੀ ਨਹੀਂ ਜੀ ਕੋਈ ਗੱਲ ਨਹੀਂ ਵੀ ਭਗਵੰਤ ਮਾਨ ਸਾਡੇ ਬਹੁਤ ਸਿਆਣੇ, ਅਸੀਂ ਕੁਝ ਨਹੀਂ ਕਹਿ ਸਕਦੇ। ਕੀ ਇਹਨਾਂ ਬੰਦਿਆਂ ਦਾ ਸਟੈਂਡ ਹੀ ਹੈ ਨਹੀਂਗਾ ਬਾਈ ਜੀ। ਅੱਜ ਕੱਲ ਜਿਹੜੇ ਪੰਜਾਬ ਆ ਜਾਂ ਪੰਜਾਬੀਅਤ ਆ, ਉਹ ਸਟੈਂਡ ਵਾਲੇ ਬੰਦੇ ਭਾਲਦੀ ਆ। ਜਿੱਦਾਂ ਬੰਦਿਆਂ ਦਾ ਸਟੈਂਡ ਹੋਊਗਾ, ਗਾਂਹ ਬੰਦੇ ਉਹਨਾਂ ਨੂੰ ਜਿਤਾਣਗੇ। ਹੁਣ ਭਾਈ ਮਨਦੀਪ ਸਿੰਘ ਦਾ ਸਾਡੇ ਦਾ ਸਟੈਂਡ ਆ ਵੀ ਜਿੱਥੇ ਖੜ ਗਏ ਤੇ ਖੜ ਗਏ, ਨਾ ਪੈਰ ਪਿੱਛੇ ਨੂੰ ਕਦੀ ਜ਼ਿੰਦਗੀ 'ਚ ਪੱਟਿਆ ਤੇ ਨਾ ਗਾਂਹ ਪੱਟਾਂਗੇ। ਬਾਅਦ ਤੁਸੀਂ ਦੇਖਿਓ ਤੇ ਭਾਈ ਮਨਦੀਪ ਸਿੰਘ ਦੀ ਬਹੁਤ ਹੀ ਵੱਡੀ ਲੀਡ ਦੇ ਨਾਲ ਜਿੱਤ ਹੁੰਦੀ ਸਾਰਿਆਂ ਨੂੰ ਨਜ਼ਰ ਆ ਰਹੀ ਹੈ ਵੀਰੇ। ਹਾਂਜੀ,
ਲੋਕ ਇਹਨਾਂ ਤੋਂ ਅੱਕ ਗਏ ਆ ਜੀ? ਤੁਸੀਂ ਲੋਕਾਂ 'ਚ ਵਿਚਰਦੇ ਹੋਵੋਗੇ, ਪ੍ਰਚਾਰ ਕਰਦੇ ਹੋਵੋਗੇ, ਕੀ ਲੋਕ ਇਹਨਾਂ ਤੋਂ ਅੱਕ ਗਏ ਆ ਜੀ?
ਬਾਈ ਜੀ ਲੋਕਾਂ ਦੀ ਤਾਂ ਤੁਸੀਂ ਗੱਲੇ ਛੱਡ ਦਿਓ, 14 ਤਰੀਕ ਨੂੰ ਜਦੋਂ ਡੱਬੇ ਇਹਨਾਂ ਦੇ ਖਾਲੀ ਮਿਲਣਗੇ ਨਾ, ਫੇਰ ਤੁਹਾਨੂੰ ਲੋਕ ਇਹ ਜਿਹੜਾ ਤੁਸੀਂ ਸਵਾਲ ਅੱਜ ਕਰ ਰਹੇ ਹੋ, ਇਹ ਸਵਾਲ ਦਾ ਜਵਾਬ ਤੁਹਾਨੂੰ 14 ਵਜੇ 14 ਤਰੀਕ ਨੂੰ 9:30 ਵਜੇ ਜਦੋਂ ਖਬਰ ਤੁਸੀਂ ਉਹ ਚਲਾਉਣੀ ਆ ਬਈ ਭਾਈ ਮਨਦੀਪ ਸਿੰਘ ਐਨੇ ਹਜ਼ਾਰ ਵੋਟ ਦੇ ਨਾਲ ਅੱਗੇ ਚੱਲ ਰਹੇ ਹੋ, ਤੇ ਤੁਹਾਨੂੰ ਅੱਜ ਦੇ ਕੀਤੇ ਹੋਏ ਸਵਾਲ ਦਾ ਜਵਾਬ 14 ਤਰੀਕ 9:30 ਵਜੇ ਮਿਲ ਜਾਣਾ ਬਾਈ ਜੀ।
ਕਿੰਨੇ ਕੁ ਮਾਰਜਨ ਦੇ ਨਾਲ ਜਿੱਤ ਹਾਸਲ ਹੋਣ ਦਾ ਤੁਹਾਨੂੰ ਅਨੁਮਾਨ ਹੈ ਜੀ?
ਸਾਨੂੰ ਘੱਟੋ ਘੱਟ ਅਨੁਮਾਨ ਆ ਜੀ 10 ਤੋਂ 15 ਹਜ਼ਾਰ ਵੋਟ ਦੇ ਨਾਲ ਭਾਈ ਮਨਦੀਪ ਸਿੰਘ ਜੀ ਲੀਡ ਇੱਥੋਂ ਕਰ ਰਹੇ ਆ ਜੀ। ਬਿਲਕੁਲ ਜੀ, ਬਾਕੀ ਕੋਈ ਵੀ ਟੱਕਰ ਦੇ ਵਿੱਚ ਨਹੀਂ ਹੈਗਾ ਇਸ ਟਾਈਮ।
ਕਿਉਂ ਬਾਕੀ ਪਾਰਟੀਆਂ ਕਹਿੰਦੀਆਂ ਭਾਈ ਸਾਡਾ ਉਮੀਦਵਾਰ ਚੰਗਾ, ਹਰ ਕੋਈ ਹੱਥ ਜੋੜ ਰਿਹਾ ਹੈ ਜੀ, ਲੋਕ ਫਿਰ ਉਹਨਾਂ ਨੂੰ ਕਿਉਂ ਨਹੀਂ ਮੌਕਾ ਦੇਣਗੇ ਜੀ?
ਬਾਈ ਜੀ ਮੈਂ ਤੁਹਾਨੂੰ ਦੱਸਦਾ, ਇੱਥੇ ਨਾ ਅਸੀਂ ਦੁਆਬੇ ਦੇ ਵਿੱਚੋਂ ਆਏ ਆ ਤੇ ਮਾਝੇ ਦੇ ਵਿੱਚ ਦੇ ਨਾ ਮਾਝੇ ਵਾਲੇ ਲੋਕ ਵੀ ਹੁਣ ਪੂਰੇ ਸਿਆਸੀ ਹੋ ਗਏ ਆ। ਪਹਿਲਾਂ ਸਾਡੇ ਦੁਆਬੇ ਵਾਲੇ ਸਿਆਸੀ ਹੁੰਦੇ ਸੀ, ਪਰ ਹੁਣ ਮਾਝੇ ਵਾਲੇ ਵੀ ਸਿਆਸੀ ਹੋ ਗਏ ਆ। ਤੁਸੀਂ ਲੋਕਾਂ ਦੇ ਘਰਾਂ ਦੇ ਉੱਪਰ ਨਾ ਝੰਡੇ ਦੇਖੋਗੇ, ਕਦੇ ਝਾੜੂ ਵਾਲਿਆਂ ਦਾ ਲੱਗਿਆ, ਕਿਤੇ ਕਾਂਗਰਸ ਵਾਲਿਆਂ ਦਾ ਲੱਗਿਆ, ਕਿਤੇ ਉਹ ਬਾਦਲਾਂ ਦਾ ਲੱਗਿਆ ਹੋਇਆ। ਪਰ ਜਦੋਂ ਲੋਕਾਂ ਦੀ ਅੰਦਰੋਂ ਆਵਾਜ਼ ਅਸੀਂ ਸੁਣਦੇ ਆ, ਅੰਦਰੋਂ ਆਵਾਜ਼ ਉਹ ਕਹਿੰਦੇ ਬਾਈ ਜੀ ਝੰਡੇ ਲਾਉਣਾ ਸਾਡੀ ਮਜਬੂਰੀ ਆ, ਸਾਡਾ ਇਹ ਨਾ ਬਈ ਕੋਈ ਪਿੰਡਾਂ ਦੇ ਜਿੱਦਾਂ ਇੱਕ ਦੂਜੇ ਦਾ ਸਹਿਮਤੀ ਰੱਖਣੀ ਪੈਂਦੀ ਹੁੰਦੀ, ਉਹ ਸਾਡੀ ਮਜਬੂਰੀ ਆ, ਪਰ ਵੋਟ ਅਸੀਂ ਦਿਲੋਂ ਪੰਥ ਨੂੰ ਪਾਵਾਂਗੇ ਤੇ ਭਾਈ ਮਨਦੀਪ ਸਿੰਘ ਨੂੰ ਪਾਵਾਂਗੇ ਜੀ।
ਬੀਬੀ ਖਾਲੜਾ ਵਾਲਾ ਉਲਾਂਭਾ ਜਿਹੜਾ ਇਹਨਾਂ ਨੇ ਫਿਰ ਐਤਕੀ ਲਾਹ ਦੇਣਾ ਤਰਨਤਾਰਨ ਵਾਲਿਆਂ ਨੇ ਜੀ?
ਬੀਬੀ ਖਾਲੜਾ ਵਾਲਾ ਲਾਂਭਾ 2024 ਚ ਵੀ ਲਾਇਆ, 2025 ਚ ਉਦੋਂ ਵੀ ਵੱਡਾ ਕਰਕੇ ਲਾਉਣਗੇ ਜੀ। 2024 ਵਿੱਚ ਬਿਲਕੁਲ ਵਿਆਜ ਸਮੇਤ ਜੀ, ਮੋਟਾ ਵਿਆਜ ਸਮੇਤ ਲਾਉਣਗੇ ਜੀ, ਮੋਟਾ ਵਿਆਜ ਸਮੇਤ।
ਵਿਆਜ ਸਮੇਤ, ਵਿਆਜ ਸਮੇਤ ਜੀ?
ਹਾਂਜੀ।
ਅੱਛਾ, ਉਹਨਾਂ ਲੋਕਾਂ ਨੂੰ ਜ਼ਰੂਰ ਦੱਸ ਦਿਓ ਵੀ ਭਾਈ ਜਿਹੜੇ ਲੋਕ ਕਹਿੰਦੇ ਵੀ ਪੋਜੀਸ਼ਨ ਜਿਹੜੀ ਆ ਮਨਦੀਪ ਸਿੰਘ ਦੀ ਖਰਾਬ ਹੋ ਗਈ ਇਹਨਾਂ ਦਿਨਾਂ ਦੇ ਵਿੱਚ, ਉਹਨਾਂ ਲੋਕਾਂ ਨੂੰ ਤੁਸੀਂ ਦੱਸ ਦਿਓ ਵੀ ਭਾਈ ਪੋਜੀਸ਼ਨ ਕਿਹੋ ਜਿਹੀ ਹੈ ਜੀ?
ਬਾਈ ਜੀ ਦੇਖੋ, ਹਰ ਬੰਦਾ ਤਾਂ ਇਹੀ ਕਹਿੰਦਾ ਵੀ ਹੁਣ ਉਹ ਕਾਂਗਰਸ ਵਾਲੇ ਵੀ ਕਹੀ ਜਾਂਦੇ, ਹੋਰ ਸਾਰੇ ਜਣੇ ਕਹੀ ਜਾਂਦੇ ਵੀ ਸਾਡੀ ਪੋਜੀਸ਼ਨ ਚੰਗੀ, ਸਾਡੀ ਪੋਜੀਸ਼ਨ ਚੰਗੀ। ਪਰ ਦੇਖੋ ਇੱਕ ਦਿਲ ਨੂੰ ਹੁੰਦਾ ਦਿਲਾਸਾ ਦੇਣਾ ਬਈ ਐਵੇਂ ਹੀ ਆਪਣੇ ਵਰਕਰਾਂ ਦੇ ਵਿੱਚ ਉਹ ਬਈ ਦਿਲ ਨਾ ਟੁੱਟੇ ਵਰਕਰਾਂ ਦਾ, ਬਈ ਯਾਰ ਬਈ ਨਹੀਂ ਨਹੀਂ ਆਪਾਂ ਬਹੁਤ ਵਧੀਆ ਚੱਲ ਰਹੇ ਆ। ਪਰ ਜਦੋਂ ਗਰਾਊਂਡ ਲੈਵਲ ਤੇ ਜਾਂਦੇ ਨਾ, ਗਰਾਊਂਡ ਲੈਵਲ ਤੇ ਹਰ ਬੰਦੇ ਨੂੰ ਪਤਾ ਵੀ ਇਸ ਟਾਈਮ ਭਾਈ ਮਨਦੀਪ ਸਿੰਘ ਬਹੁਤ ਹੀ ਵੱਡੀ ਲੀਡ ਦੇ ਨਾਲ ਜਿੱਤਦਾ ਪਿਆ ਜੀ।
ਤੇ ਜਸ਼ਨਾਂ ਦੀ ਫਿਰ ਤਿਆਰੀ ਕੀਤੀ ਹੋਈ ਹੈ ਜੀ, ਜਕਾਰੇ ਲੱਗਣਗੇ?
ਮਹਾਰਾਜ ਦਸਮ ਪਾਤਸ਼ਾਹ ਸੁੱਖ ਰੱਖੇ ਜੀ, ਜਕਾਰੇ ਤਾਂ ਇਹੋ ਜਿਹੇ ਲੱਗਣਗੇ ਵੀ ਦੁਨੀਆ ਦੇਖੂਗੀ, ਪੂਰਾ ਅਸਮਾਨ ਗੂੰਜ ਉੱਠੂਗਾ ਜਿਸ ਦਿਨ ਭਾਈ ਮਨਦੀਪ ਸਿੰਘ ਜਿੱਤਣਗੇ ਤੇ ਜਕਾਰਿਆਂ ਦੇ ਨਾਲ ਪੂਰਾ ਤਰਨਤਾਰਨ ਸਾਹਿਬ ਗੂੰਜੇਗਾ ਜੀ।
2027 ਦੀ ਫਿਰ ਤਸਵੀਰ ਕੀ ਕੀ ਨਜ਼ਰ ਆਊਗੀ ਜੀ ਇਹਨਾਂ ਇਹਨਾਂ ਨਤੀਜਿਆਂ ਨੂੰ ਲੈ ਕੇ ਜੀ?
ਬਹੁਤ ਕਲੀਅਰਲੀ 2027 ਦੀ ਤਸਵੀਰ ਸਾਨੂੰ ਤਾਂ ਹੁਣੇ ਹੀ ਨਜ਼ਰ ਆਉਣ ਲੱਗ ਪਈ ਆ ਜੀ। ਚਲੋ ਬਾਕੀ ਇਹਨੂੰ 14 ਤਰੀਕ ਤੋਂ ਬਾਅਦ ਨਜ਼ਰ ਆਣੀ ਸ਼ੁਰੂ ਹੋ ਜੂਗੀ। ਸਾਨੂੰ ਤਾਂ ਬਹੁਤ ਕਲੀਅਰਲੀ ਨਜ਼ਰ ਆਉਣ ਲੱਗ ਪਈ ਵੀ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਸੀਐਮ ਹੋਣਗੇ ਤੇ ਬਹੁਤ ਵੱਡੀ ਤੇ ਬਹੁ ਮਤ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਪੰਜਾਬ ਦੇ ਸੀਐਮ ਹੋਣਗੇ 2027 ਦੇ ਵਿੱਚ ਜੀ।
ਮਨ ਬਣਾ ਲਿਆ ਜੀ ਲੋਕਾਂ ਨੇ?
ਬਾਈ ਜੀ, ਪੂਰਾ ਮਨ ਬਣਿਆ ਪਿਆ ਜੀ। ਮੈਂ ਤੁਹਾਨੂੰ ਦੱਸਦਾ ਵੀ 2014 ਦੇ ਵਿੱਚ ਹੀ ਮਨ ਉਹਨਾਂ ਨੇ ਤਾਂ, ਸੌਰੀ, 14 ਤਰੀਕ ਨੂੰ ਉਹਨਾਂ ਨੇ ਦੱਸ ਦੇਣਾ ਹੈ ਵੀ ਸਾਡਾ ਮਨ ਕੀ ਕਹਿੰਦਾ ਹੈ। ਬਿਲਕੁਲ ਬਾਈ ਜੀ।
ਲਾਸਟ ਦੇ ਵਿੱਚ ਤਰਨਤਾਰਨ ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਉਹਨਾਂ ਨੂੰ ਕੀ ਕਹੋਗੇ ਜੀ?
ਮੈਂ ਤਰਨਤਾਰਨ ਸਾਹਿਬ ਵਾਲੇ ਵਾਸੀਆਂ ਨੂੰ ਪਹਿਲਾਂ ਤਾਂ ਧੰਨਵਾਦ ਕਰਦਾ ਵੀ ਤੁਸੀਂ ਸੱਚੀ ਯੋਧੇ ਹੋ। ਅਸੀਂ ਜਦੋਂ ਫੀਲਡ ਦੇ ਵਿੱਚ ਘੁੰਮ ਰਹੇ ਹਾਂ ਤੇ ਤੁਹਾਡਾ ਜਜ਼ਬਾਤ ਤੇ ਤੁਹਾਡਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਪ੍ਰਤੀ ਤੇ ਭਾਈ ਸੰਦੀਪ ਸਿੰਘ ਸਨੀ ਦੀ ਕੁਰਬਾਨੀ ਪ੍ਰਤੀ ਜੋ ਪਿਆਰ ਆ, ਅਸੀਂ ਦਿਲੋਂ ਧੰਨਵਾਦੀ ਹਾਂ। ਫਿਰ ਆਪ ਜੀ ਨੂੰ ਬੇਨਤੀ ਕਰਦੇ ਹਾਂ, ਜੇ ਕੋਈ ਥੋੜ੍ਹੇ ਬਹੁਤੇ ਰਸਤਾ ਭਟਕ ਵੀ ਗਏ ਆ ਤੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਵਾਰ ਆਪਦੇ ਪੰਜਾਬ ਦੇ ਪੁੱਤ ਨੂੰ ਵੋਟ ਪਾਓ। ਦਿੱਲੀ ਦੇ ਲਾਲਿਆਂ ਨੂੰ ਤੁਸੀਂ ਬਥੇਰੀ ਵਾਰ ਵੋਟ ਪਾ ਕੇ ਦੇਖ ਲਈ ਹੈ, ਦਿੱਲੀ ਦੇ ਲਾਲਿਆਂ ਨੇ ਸਾਡਾ ਕੁਛ ਨਹੀਂ ਸਵਾਰਨਾ। ਸਾਨੂੰ ਆਪ ਨੂੰ ਬਿਲਕੁਲ ਆਪਣਾ ਸਵਾਰਨਾ ਪੈਣਾ ਜੀ। ਜਿਹੜਾ ਪੰਜਾਬੀ ਹੋਊਗਾ ਤੇ ਪੰਜਾਬ ਦਾ ਹੋਊਗਾ, ਉਹੀ ਤੁਹਾਡਾ ਸਭ ਕੁਝ ਸਵਾਰੂਗਾ। ਤੇ ਬਾਕੀ ਜਿਹੜੇ ਵੋਟਰ ਮੇਰੇ ਵੀਰ ਇੱਧਰ ਉੱਧਰ ਵੀ ਘੁੰਮਦੇ ਫਿਰਦੇ, ਉਹਨਾਂ ਨੂੰ ਬੇਨਤੀ ਆ ਕਿ ਪੰਜਾਬ ਦੇ ਪੰਜਾਬੀਅਤ ਨੂੰ ਬਚਾਈਏ ਤੇ ਭਾਈ ਮਨਦੀਪ ਸਿੰਘ ਨੂੰ 11 ਤਰੀਕ ਨੂੰ 14 ਨੰਬਰ ਦੇ ਉੱਪਰ ਬਾਲਟੀ ਦਾ ਚੋਣ ਨਿਸ਼ਾਨ ਜਿਹੜਾ ਆ, ਉਹਨੂੰ ਦੱਬ ਕੇ ਤੇ 14 ਤਰੀਕ ਨੂੰ ਭਾਈ ਮਨਦੀਪ ਸਿੰਘ ਨੂੰ ਬਹੁਤ ਹੀ ਵੱਡੀ ਲੀਡ ਦੇ ਨਾਲ ਜਿਤਾਈਏ ਜੀ।
ਠੀਕ ਹੈ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਪ੍ਰਭਜੋਤ ਸਿੰਘ ਰਾਹੋਂ ਤੇ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਇਸ ਜ਼ਿਮਨੀ ਚੋਣ ਨੂੰ ਲੈ ਕੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿਧਾਨ ਸਭਾ ਹਲਕੇ ਤੋਂ ਇਸ ਜ਼ਿਮਨੀ ਚੋਣ ਦੇ ਵਿੱਚ ਕਿਹੜਾ ਉਮੀਦਵਾਰ ਜਿੱਤ ਹਾਸਲ ਕਰੇਗਾ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।